ਹੈਲੋ ਫਰੈਂਡਸ, ਅੱਜ ਆਪਾਂ ਗੱਲ ਕਰਦੇ ਹਾਂ autism awareness ਬਾਰੇ। ਜਿਵੇਂ ਜਿਵੇਂ ਸਾਡੀ ਜੀਵਨਸ਼ੈਲੀ ਬਦਲ ਰਹੀ ਹੈ, ਕਈ ਬਿਮਾਰੀਆਂ ਵੀ ਸਾਨੂੰ ਪ੍ਰਭਾਵਿਤ ਕਰ ਰਹੀਆਂ ਹਨ। ਅਜਿਹੀ ਸਥਿਤੀ ਵਿੱਚ ਇੱਕ ਸਿਹਤ ਸਮੱਸਿਆ ਬਹੁਤ ਮਸ਼ਹੂਰ ਹੈ ਜਿਸ ਨੂੰ autism ਕਿਹਾ ਜਾਂਦਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਕੋਈ ਗੰਭੀਰ ਬਿਮਾਰੀ ਨਹੀਂ ਹੈ, ਬਲਕਿ ਮਾਨਸਿਕ ਵਿਕਾਰ ਹੈ ਜੋ ਪੀੜਤ ਦੇ behavior ਵਿੱਚ ਨਜ਼ਰ ਆਉਣ ਲੱਗ ਜਾਂਦਾ ਹੈ। ਇਹ 1.5 ਤੋਂ 2 ਸਾਲ ਦੀ ਉਮਰ ਦੇ ਬੱਚਿਆਂ ਨੂੰ ਬਹੁਤ ਤੇਜ਼ੀ ਨਾਲ ਨਿਸ਼ਾਨਾ ਬਣਾਉਂਦਾ ਹੈ। ਇਸ ਦੇ ਲੱਛਣ ਬੱਚਿਆਂ ਵਿੱਚ ਨਜ਼ਰ ਆਉਣ ਲੱਗ ਜਾਂਦੇ ਹਨ। ਅਜਿਹੀ ਸਥਿਤੀ ਵਿੱਚ ਜੇਕਰ ਸਮੇਂ ਸਿਰ ਇਸ ਵਿਕਾਰ ਦਾ ਇਲਾਜ ਕੀਤਾ ਜਾਵੇ ਤਾਂ ਇਸ ਤੋਂ ਕਾਫੀ ਹੱਦ ਤੱਕ ਬਚਿਆ ਜਾ ਸਕਦਾ ਹੈ। ਇਸ autism ਕੋਈ ਬਿਮਾਰੀ ਨਹੀਂ ਹੈ, ਇਹ ਇੱਕ ਸਥਿਤੀ ਹੈ। ਅੱਜ ਕੱਲ੍ਹ ਲੋਕ ਇਸ ਦਾ ਨਾਮ ਸੁਣ ਕੇ ਡਰ ਜਾਂਦੇ ਹਨ। ਉਹਨਾਂ ਨੂੰ ਲੱਗਦਾ ਹੈ ਕਿ ਇਹ ਬਹੁਤ ਵੱਡੀ ਬਿਮਾਰੀ ਹੈ, ਇਸ ਦਾ ਕੋਈ ਇਲਾਜ ਨਹੀਂ ਹੈ ਅਤੇ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈ ਕਿ ਇਹ ਕੀ ਹੈ। ਇਸ ਲਈ ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਕੋਈ ਬਿਮਾਰੀ ਨਹੀਂ ਹੈ। ਇਸ ਦਾ ਸਹੀ ਨਿਦਾਨ ਸਹੀ ਉਮਰ 'ਚ ਕੀਤਾ ਜਾਵੇ। ਜਿਵੇਂ ਕਿ ਮੈਂ ਪਹਿਲਾਂ ਦੱਸਿਆ ਸੀ, 1.5 ਤੋਂ 2 ਸਾਲ ਬਾਅਦ ਬੱਚਿਆਂ ਵਿੱਚ ਲੱਛਣ ਦਿਖਾਈ ਦੇਣ ਲੱਗ ਪੈਂਦੇ ਹਨ। ਪਰ ਆਮ ਤੌਰ 'ਤੇ ਪੇਰੈਂਟਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹ ਲੱਛਣ ਕੀ ਹਨ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਸ ਦੇ ਲੱਛਣ ਦੱਸਣਾ ਚਾਹੁੰਦੀ ਹਾਂ। ਇਸ ਵਿੱਚ ਕਈ ਲੱਛਣ ਹਨ। ਜੇਕਰ ਤੁਸੀਂ ਸਿਰਫ ਇੱਕ ਬੱਚੇ ਨੂੰ ਮਿਲਦੇ ਹੋ ਤਾਂ ਤੁਸੀਂ ਸੋਚੋਗੇ ਕਿ autism ਇੱਕੋ ਕਿਸਮ ਦਾ ਹੈ। Autism ਦੀਆਂ ਬਹੁਤ ਸਾਰੀਆਂ ਕਿਸਮਾਂ ਹਨ, ਜਿਸ ਨੂੰ ਥੋੜ੍ਹੇ ਸਮੇਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਿਲ ਹੈ, ਕਿਉਂਕਿ ਇਸ ਵਿੱਚ ਹਰ ਬੱਚਾ ਅਲੱਗ ਹੈ, ਉਸ ਦੀਆਂ ਲੋੜਾਂ ਵੱਖਰੀਆਂ ਹਨ। ਉਸ ਦਾ ਵਿਵਹਾਰ ਵੱਖਰਾ ਹੈ। ਹਰ ਬੱਚਾ ਵੱਖਰਾ ਹੁੰਦਾ ਹੈ। ਇਹ ਸਾਰੇ ਬੱਚੇ ਇੱਕੋ ਜਿਹੇ ਨਹੀਂ ਹੁੰਦੇ। ਇਸੇ ਲਈ ਅਸੀਂ ਕਹਿੰਦੇ ਹਾਂ, ਜੇਕਰ ਤੁਸੀਂ ਕਿਸੇ ਵਿਅਕਤੀ ਨੂੰ ਮਿਲਦੇ ਹੋ ਤਾਂ ਤੁਸੀਂ ਸਿਰਫ ਇੱਕ autism ਨੂੰ ਮਿਲਦੇ ਹੋ। ਇਸ ਲਈ ਜੋ ਪੇਰੈਂਟਸ ਨੂੰ ਪਤਾ ਹੋਣਾ ਚਾਹੀਦਾ ਹੈ, ਸਭ ਤੋਂ ਪਹਿਲਾਂ ਜੇਕਰ ਤੁਸੀਂ ਬੱਚੇ ਨੂੰ ਉਸਦਾ ਨਾਮ ਲੈ ਕੇ ਬੁਲਾਉਂਦੇ ਹੋ ਤਾਂ ਬੱਚਾ ਜਵਾਬ ਨਹੀਂ ਦਿੰਦਾ।
ਤੁਹਾਡੇ ਵੱਲ ਵੇਖਦਾ ਵੀ ਨਹੀਂ ਅਤੇ ਆਪਣੀ ਮਸਤੀ ਵਿੱਚ ਖੇਡਦਾ ਰਹਿੰਦਾ ਹੈ। ਅੱਖਾਂ ਦਾ ਸਹੀ ਸੰਪਰਕ ਨਾ ਕਰਨਾ, ਤੁਹਾਡੇ ਨਾਲ ਅੱਖਾਂ ਦਾ ਸੰਪਰਕ ਨਾ ਕਰਨਾ, ਬੱਚਿਆਂ ਨਾਲ ਮੇਲ ਮਿਲਾਪ ਨਾ ਕਰਨਾ, ਇਕੱਲੇ ਰਹਿਣਾ ਪਸੰਦ ਕਰਨਾ, ਜਿੱਦ ਬਹੁਤ ਜ਼ਿਆਦਾ ਕਰਨਾ ਅਤੇ ਜਿੱਦੀ ਹੋਣਾ, ਚੁੱਪ ਨਾ ਬੈਠਣਾ, ਹਰ ਸਮੇਂ ਛਾਲਾਂ ਮਾਰਦਾ ਹੀ ਰਹਿੰਦਾ ਹੈ, ਇੱਕ ਜਗ੍ਹਾ 'ਤੇ ਟਿਕ ਕੇ ਨਹੀਂ ਬੈਠਦਾ। ਕੁਝ ਖਾਸ ਚੀਜ਼ਾਂ ਨਾਲ ਫਿਕਸ ਹੋਣਾ, ਚੀਜ਼ਾਂ ਨੂੰ ਹਰ ਸਮੇਂ ਆਪਣੇ ਹੱਥਾਂ ਵਿੱਚ ਰੱਖਣਾ, ਖਿਡੌਣਿਆਂ ਨਾਲ ਖੇਡਣ ਦੀ ਬਜਾਏ ਉਹਨਾਂ ਨੂੰ ਹਰ ਟਾਈਮ ਘੁਮਾਉਂਦੇ ਰਹਿਣਾ, ਪੈਰਾਂ ਦੀਆਂ ਉਂਗਲਾਂ ਦੇ ਭਾਰ ਚੱਲਣਾ, ਜਿਵੇਂ ਕਿ ਬੱਚੇ ਉਂਗਲਾਂ ਦੇ ਭਾਰ ਚੱਲਦੇ ਹਨ, ਪੱਬਾਂ ਭਾਰ ਜਿਨ੍ਹਾਂ ਨੂੰ ਵੀ ਆਪਾਂ ਕਹਿ ਦਿੰਦੇ ਹਾਂ। ਕੰਨਾਂ ਦੇ ਉੱਤੇ ਹੱਥ ਰੱਖਣਾ, ਜਦੋਂ ਕਿਸੇ ਬੱਚੇ ਨੂੰ ਕੋਈ ਆਵਾਜ਼ ਪਸੰਦ ਨਹੀਂ ਆਉਂਦੀ ਤਾਂ ਬੱਚੇ ਆਪਣੇ ਕੰਨਾਂ ਉੱਤੇ ਹੱਥ ਰੱਖ ਲੈਂਦੇ ਹਨ। ਦੰਦੀਆਂ ਨਾਲ ਵੱਢਣਾ, ਕਚੀਚੀਆਂ ਲੈਣਾ, ਆਪਣੇ ਆਪ ਨੂੰ ਮਾਰਨਾ, ਖੁਦ ਦੂਸਰੇ ਬੰਦੇ ਨੂੰ ਮਾਰਨਾ। ਜੋ ਵੀ ਬੰਦਾ ਸਾਹਮਣੇ ਬੈਠਾ ਉਹਨਾਂ ਨੂੰ ਵੀ ਬਹੁਤ ਮਾਰਦੇ ਆ, ਚਾਹੇ ਨੇਲ ਮਾਰਨਾ, ਲੱਤਾਂ ਮਾਰਨੀਆਂ, ਦੰਦੀਆਂ ਵੱਢਣੀਆਂ, ਇਸ ਤਰ੍ਹਾਂ ਦੇ ਸੰਕੇਤ ਹਨ। AUTISM ਵਿੱਚ ਕੀ ਹੁੰਦਾ ਹੈ ਕਿ ਬੱਚਾ ਤੁਹਾਡੀਆਂ ਗੱਲਾਂ ਨੂੰ ਬਹੁਤ ਆਸਾਨੀ ਨਾਲ ਨਹੀਂ ਸਮਝ ਸਕਦਾ ਅਤੇ ਨਾ ਹੀ ਉਹ ਤੁਹਾਨੂੰ ਜਦੋਂ ਅਜਿਹਾ ਹੁੰਦਾ ਹੈ, ਅਸੀਂ ਕੀ ਕਰਾਂਗੇ ਕਿ ਅਸੀਂ ਆਪਣੀਆਂ ਭਾਵਨਾਵਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਗਟ ਕਰਾਂਗੇ।
ਆਪਣੇ ਵਿਚਾਰ ਬਹੁਤ ਆਸਾਨੀ ਨਾਲ ਸਮਝਾ ਸਕਦਾ।
ਜਾਂ ਤਾਂ ਬੱਚਾ ਜ਼ਿਆਦਾ ਰੋਣ ਲੱਗ ਜਾਏਗਾ ਜਾਂ ਬੱਚਾ ਜ਼ਿਆਦਾ ਹੱਸਣ ਲੱਗ ਜਾਏਗਾ। ਉਹ ਆਪਣੀ ਭਾਵਨਾਵਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੇਗਾ ਜੋ ਅਸੀਂ ਸਮਝ ਨਹੀਂ ਪਾ ਰਹੇ। ਜ਼ਿਆਦਾਤਰ ਪੇਰੈਂਟਸ ਇਹ ਮਹਿਸੂਸ ਕਰਦੇ ਹਨ ਕਿ ਉਹ ਸੁਣਦਾ ਹੀ ਨਹੀਂ। ਜਦੋਂ ਉਸਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਉਸਦਾ ਨਾਮ ਕੀ ਹੈ ਤਾਂ ਬੱਚਾ ਕੀ ਜਵਾਬ ਦੇਵੇਗਾ। ਭਾਵ ਸੁਣਦਾ ਨਹੀਂ, ਜਦੋਂ ਬੱਚੇ ਨੂੰ ਇਹ ਨਹੀਂ ਪਤਾ ਕਿ ਉਸਦਾ ਨਾਮ ਕੀ ਹੈ ਤਾਂ ਉਹ ਕਿਵੇਂ ਜਵਾਬ ਦੇਵੇਗਾ। ਕਈ ਵਾਰ ਪੇਰੈਂਟਸ ਸੋਚਦੇ ਹਨ ਕਿ ਬੱਚਾ ਅਤੇ 1.5 ਜਾਂ 2 ਸਾਲ ਦਾ ਹੈ, ਵੱਡਾ ਹੋ ਕੇ ਠੀਕ ਹੋ ਜਾਵੇਗਾ। ਇਸ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਅਸੀਂ 1.5 ਤੋਂ 2 ਸਾਲ ਦੇ ਬੱਚੇ ਤੋਂ ਆਮ ਤੌਰ 'ਤੇ ਕੀ ਉਮੀਦ ਕਰਦੇ ਹਾਂ। ਜੇਕਰ 1.5 ਤੋਂ 2 ਸਾਲ ਦੇ ਬੱਚੇ ਨੂੰ 10 ਵਾਰ ਵੀ ਬੁਲਾਓਗੇ, ਉਹ ਜਵਾਬ ਨਹੀਂ ਦਿੰਦਾ, ਤਾਂ ਸਾਨੂੰ ਸਮਝ ਨਹੀਂ ਆਉਂਦੀ। ਅਸੀਂ ਸਮਝਦੇ ਹਾਂ ਕਿ ਉਹ ਹਜੇ ਛੋਟਾ ਹੈ, ਇਸ ਲਈ ਉਹ ਅਜਿਹਾ ਕਰਦਾ ਹੈ। ਜਦੋਂ ਕਿ ਜੇਕਰ ਤੁਸੀਂ 10 ਸਾਲ ਦੇ ਬੱਚੇ ਨੂੰ ਦੋ ਵਾਰ ਬੁਲਾਓਗੇ ਤਾਂ ਤੁਹਾਨੂੰ ਚਿੰਤਾ ਹੋ ਜਾਵੇਗੀ। ਇਸ ਦੇ ਨਾਲ ਹੀ ਜੇਕਰ 1.5 ਤੋਂ 2 ਸਾਲ ਦਾ ਬੱਚਾ ਬੱਚਿਆਂ ਨਾਲ ਨਹੀਂ ਰਲ ਰਿਹਾ, ਤਾਂ ਉਹ ਇਕੱਲਾ ਹੀ ਖੇਡ ਰਿਹਾ ਹੈ। ਅਸੀਂ ਸੋਚਦੇ ਹਾਂ ਜੇ ਉਹ ਵੱਡਾ ਹੋ ਗਿਆ ਤਾਂ ਉਹ ਠੀਕ ਰਹੇਗਾ, ਜੇ ਉਹ ਵੱਡਾ ਹੋ ਗਿਆ ਤਾਂ ਉਹ ਆਪਣੇ ਆਪ ਬੱਚਿਆਂ ਨਾਲ ਖੇਲਣਾ ਸ਼ੁਰੂ ਕਰ ਦੇਵੇਗਾ। ਅਸੀਂ ਮੰਨਦੇ ਹਾਂ ਕਿ ਬਹੁਤ ਸਾਰੇ ਬੱਚੇ ਅਜਿਹੇ ਹੁੰਦੇ ਹਨ ਜੋ ਇਸ ਤਰ੍ਹਾਂ ਨਾਲ ਕਰਦੇ ਹਨ। ਅਸੀਂ autism ਅਤੇ ਵਰਚੁਅਲ autism ਬਾਰੇ ਵੀ ਗੱਲ ਕਰ ਸਕਦੇ ਹਾਂ। ਇਸ ਨੂੰ ਅਸਲ ਵਿੱਚ autism ਕਿਹਾ ਜਾਂਦਾ ਹੈ ਅਤੇ ਇੱਕ ਨੂੰ ਵਰਚੁਅਲ autism ਕਿਹਾ ਜਾਂਦਾ ਹੈ। ਇਸ ਵਿੱਚ ਕੀ ਹੁੰਦਾ ਹੈ, ਜੇਕਰ ਬੱਚਾ ਸਕਰੀਨ ਨਾਲ ਜੁੜ ਜਾਂਦਾ ਹੈ ਜਾਂ ਫਿਰ ਟੀਵੀ ਨਾਲ ਜੁੜ ਜਾਂਦਾ ਹੈ ਤਾਂ ਇਹ ਵਰਚੁਅਲ autism ਦੀ ਗੱਲ ਹੈ। ਪੇਰੈਂਟਸ ਸੋਚਦੇ ਹਨ ਕਿ ਇਹ ਇਸ ਤਰ੍ਹਾਂ ਹੈ, ਪਰ ਅਸੀਂ ਉਹਨਾਂ ਨੂੰ ਦੱਸਦੇ ਹਾਂ ਕਿ ਜੇਕਰ ਤੁਸੀਂ ਮਹਿਸੂਸ ਕਰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਕਿਉਂ ਸੋਚਦੇ ਹੋ, ਕਿਉਂਕਿ ਇਹ ਬੱਚੇ ਦਾ ਕੀਮਤੀ ਸਮਾਂ ਹੁੰਦਾ ਹੈ। ਇਸ ਲਈ ਅਸੀਂ ਸ਼ੁਰੂਆਤੀ ਦਖਲ ਬਾਰੇ ਗੱਲ ਕਰਦੇ ਹਾਂ, ਕਿਉਂਕਿ ਸਾਡਾ ਨਿਊਰੋਸਾਇੰਸ ਅਜਿਹਾ ਕਹਿੰਦਾ ਹੈ ਜੋ ਕਿ 5 ਸਾਲ ਤੱਕ ਦੇ ਬੱਚਿਆਂ ਲਈ ਬ੍ਰੇਨ ਸਰਕਟ ਹੈ, ਜਦੋਂ ਇਸ ਨੂੰ 100% 'ਤੇ ਵੰਡਿਆ ਜਾਂਦਾ ਹੈ ਤਾਂ ਇਸ ਦੀ ਸਿੱਖਣ ਦੀ ਸਮਰੱਥਾ 100% ਹੁੰਦੀ ਹੈ। ਅਤੇ ਇਹ autism ਕੋਈ ਬਿਮਾਰੀ ਨਹੀਂ ਹੈ, ਇਹ ਇੱਕ ਅਵਸਥਾ ਹੈ ਜਿਸ ਲਈ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਉਸਦੀ ਸਿੱਖਿਆ ਬਿਹਤਰ ਹੋਵੇਗੀ ਅਤੇ ਉਸਦਾ ਬਿਹੇਵੀਅਰ ਬਿਹਤਰ ਹੋਣਾ ਸ਼ੁਰੂ ਹੋ ਜਾਵੇਗਾ। ਇਸ ਲਈ ਸਮੇਂ ਦੀ ਉਡੀਕ ਕਰਨ ਦੀ ਬਜਾਏ ਤੁਹਾਨੂੰ ਇੱਕ ਵਾਰ ਡਾਕਟਰ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ ਅਤੇ ਇੱਕ ਚੰਗੇ ਥੈਰੇਪੀ ਸੈਂਟਰ ਵਿੱਚ ਜਾ ਕੇ ਆਪਣੇ ਬੱਚੇ ਦੀ ਅਸੈਸਮੈਂਟ ਕਰਵਾਉਣੀ ਚਾਹੀਦੀ ਹੈ, ਜਿਸ ਨਾਲ ਤੁਹਾਡੇ ਬੱਚੇ ਵਿੱਚ ਜਲਦੀ ਤੋਂ ਜਲਦੀ ਚੇਂਜ ਆ ਸਕੇ।